ਇਸ ਦੁਨੀਆ ਦੇ ਵਿੱਚ ਆਪਣੇ ਆਪਣੇ ਨਹੀਂ ਹੁੰਦੇ ਅਤੇ ਬੇਗਾਨੇ ਆਪਣਿਆਂ ਦੇ ਨਾਲੋਂ ਵੱਧ ਨਿਭਾ ਜਾਂਦੇ ਨੇ। ਅਜਿਹੀ ਹੀ ਇੱਕ ਇਨਸਾਨੀਅਤ ਦੀ ਮਿਸਾਲ ਪੈਦਾ ਕੀਤੀ ਹੈ ਲਖਵਿੰਦਰ ਸਿੰਘ ਨੇ, ਜੋ ਕਿ ਰੋਜ਼ਾਨਾ ਦੀ ਤਰ੍ਹਾਂ ਆਪਣੇ ਘਰ ਤੋਂ ਕੰਮ ਦੇ ਲਈ ਨਿਕਲੇ ਸਨ ਅਤੇ ਰਸਤੇ ਵਿੱਚ ਉਹਨਾਂ ਨੂੰ ਦੋ ਗੱਡੀਆਂ ਆਪਸ 'ਚ ਟਕਰਾਈਆਂ ਮਿਲੀਆਂ, ਜਿਨ੍ਹਾਂ ਦੇ ਵਿੱਚ ਸਵਾਰ ਵਿਅਕਤੀ ਕਾਫੀ ਗੰਭੀਰ ਸਨ। ਲਖਵਿੰਦਰ ਸਿੰਘ ਮੈਂਬਰ ਪੰਚਾਇਤ ਨੇ ਬਿਨਾਂ ਕਿਸੇ ਡਰ ਭੈ ਤੋਂ ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ ਅਤੇ ਉੱਥੇ ਜਾ ਕੇ ਉਹਨਾਂ ਦਾ ਇਲਾਜ ਕਰਵਾਇਆ, ਪਰਿਵਾਰ ਵਾਲਿਆਂ ਨੂੰ ਸੂਚਿਤ ਕੀਤਾ ਤੇ ਉੱਥੇ ਹੀ ਲਖਵਿੰਦਰ ਸਿੰਘ ਨੇ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਜਦੋਂ ਇਸ ਤਰ੍ਹਾਂ ਦਾ ਕੇਸ ਤੁਹਾਡੇ ਸਾਹਮਣੇ ਕੋਈ ਆਉਂਦਾ ਹੈ ਤਾਂ ਤੁਸੀਂ ਬਿਨਾਂ ਝਿਜਕ ਜੋ ਜ਼ਖਮੀ ਨੇ ਉਹਨਾਂ ਦੀ ਸਹਾਇਤਾ ਕੀਤੀ ਜਾਵੇ ਤਾਂ ਜੋ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ। ਉੱਥੇ ਹੀ ਉਹਨਾਂ ਨੇ ਪੰਜਾਬ ਸਰਕਾਰ ਦਾ ਵੀ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਫਰਿਸ਼ਤੇ ਸਕੀਮ ਕੱਢੀ ਗਈ ਹੈ, ਉਹ ਇੱਕ ਸ਼ਲਾਘਾਯੋਗ ਕਦਮ ਹੈ। ਇਸ ਦੇ ਨਾਲ ਕੋਈ ਵੀ ਇਨਸਾਨ ਬਿਨਾਂ ਭੈ ਡਰ ਤੋਂ ਮੁਕਤ ਹੋ ਕੇ ਕੀਮਤੀ ਜਾਨਾਂ ਨੂੰ ਬਚਾ ਸਕਦੇ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਵੀ ਅਜਿਹੇ ਸਮੇਂ ਦੇ ਵਿੱਚ ਲੋਕਾਂ ਦੀ ਸਹਾਇਤਾ ਕਰੋ ਤਾਂ ਜੋ ਅਸੀਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਹੈ, ਮੈਂਬਰ ਪੰਚਾਇਤ ਪਿੰਡ ਕਟਾਲਾ ਬੇਟ ਤੋਂ।
ਅਹ ਕੀ ਮਾਮਲਾ ਹੋਇਆ ਸੀ ਜਿਹੜਾ ਬੀਤੇ ਦਿਨੀ ਐਕਸੀਡੈਂਟ ਹੋਇਆ ਅੰਬੋਵਾਲ ਰੋਡ ਤੇ?
ਹਾਂਜੀ, ਜਿਵੇਂ ਰੂਟੀਨ ਦੀ ਤਰ੍ਹਾਂ ਮੈਂ ਰੋਜ਼ ਹੀ ਮਾਛੀਵਾੜਾ ਸਾਹਿਬ ਨੂੰ ਅਸੀਂ ਆਪਣੇ ਕੰਮ ਦੇ ਪ੍ਰਤੀ ਜਾਂਦੇ ਹਾਂ। ਰਸਤੇ ਜਦੋਂ ਮੈਂ ਹੰਬੋਵਾਲ ਦੇ ਕੋਲ ਪਹੁੰਚਿਆ ਤਾਂ ਉਦੋਂ ਉੱਥੇ ਦੇਖਿਆ ਵੀ ਬਹੁਤ ਜ਼ਿਆਦਾ ਇਕੱਠ ਹੋਇਆ ਸੀ। ਦੋ ਗੱਡੀਆਂ ਦਾ ਆਪਸ ਵਿੱਚ ਟਕਰਾਅ ਹੋਈਆਂ, ਗੱਡੀਆਂ ਟੱਕਰੀਆਂ ਨੇ ਦੋ। ਤੇ ਉਹ ਜਦੋਂ ਦੇਖਿਆ ਤਾਂ ਉੱਥੇ ਜਿਹੜੀਆਂ ਪੇਸ਼ੈਂਟ ਸੀਗੇ, ਜਿਹੜੇ ਮਰੀਜ਼ ਸੀਗੇ, ਉਹ ਬਾਹਰ ਕੱਢ ਕੇ ਲੋਕਾਂ ਨੇ ਪਬਲਿਕ ਦੀ ਮਦਦ ਨਾਲ ਬਾਹਰ ਕੱਢੇ ਤਾਂ ਉਹ ਬਹੁਤ ਜ਼ਿਆਦਾ ਗੰਭੀਰ ਹਾਲਤ ਦੇ ਵਿੱਚ ਸੀ। ਜਿਹੜਾ ਬੇ- ਮੁੰਡਾ ਸੀ ਉਹ ਬਹੁਤ ਜ਼ਿਆਦਾ ਮਤਲਬ ਅਹ, ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਲਹੂ ਬਹੁਤ ਜ਼ਿਆਦਾ ਜਾ ਰਿਹਾ ਸੀ ਉਹਦੇ ਗਰਦਨ ਤੋਂ। ਤੇ ਉਸ ਤੋਂ ਬਾਅਦ ਮੈਂ ਦੇਖਿਆ ਵੀ ਮੈਂ ਉਹਨਾਂ ਨੂੰ ਕਿਹਾ ਵੀ ਚਲੋ ਯਾਰ ਤੁਸੀਂ ਛੱਡੋ, ਕੋਈ ਵੀ ਉਹਦੇ ਨੇੜੇ ਨਹੀਂ ਆ ਰਿਹਾ ਸੀ। ਤੇ ਫਿਰ ਮੈਂ ਉਹਨਾਂ ਨੂੰ ਕਿਹਾ ਮੈਂ ਮੇਰੀ ਗੱਡੀ 'ਚ ਪਾਓ। ਮੈਂ ਆਪਣੀ ਗੱਡੀ 'ਚ ਪਾ ਕੇ ਉਹਨਾਂ ਨੂੰ ਫਟਾਫਟ ਤਿੰਨ ਲੇਡੀਜ਼, ਇੱਕ ਜਿਹੜਾ ਮੁੰਡਾ ਤੇ ਦੋ ਬੱਚੇ, ਉਹਨਾਂ ਨੂੰ ਮੈਂ ਆਪਣੀ ਗੱਡੀ 'ਚ ਪਾ ਕੇ ਤੇ ਮਾਛੀਵਾੜਾ ਸਾਹਿਬ ਗਿੱਲ ਹਸਪੀਟਲ ਲੈ ਕੇ ਗਿਆ। ਗਿੱਲ ਹਸਪੀਟਲ ਤੋਂ ਜਾ ਕੇ ਉੱਥੇ ਜਦੋਂ ਡਾਕਟਰ ਸਾਹਿਬ ਨੂੰ ਬੁਲਾਇਆ ਤਾਂ ਉਹਨਾਂ ਨੇ ਦੇਖਿਆ ਵੀ ਇਹ ਨਹੀਂ ਬਸ ਦੀ ਗੱਲ ਹੈਗੀ ਤੇ ਖੂਨ ਬਹੁਤ, ਬਲੱਡ ਬਹੁਤ ਜ਼ਿਆਦਾ ਨਿਕਲ ਰਿਹਾ ਸੀ ਮੁੰਡੇ ਦੇ। ਉਹ ਜਦੋਂ ਮੈਂ ਲੈ ਕੇ ਗਿਆ ਉਹਨਾਂ ਨੂੰ ਤੇ ਫਿਰ ਮੈਂ ਰੋਪ ਉਹਨਾਂ ਨੇ ਰੋਪੜ ਲਈ ਭੇਜਤਾ। ਰੋਪੜ ਲਿਜਾ ਕੇ ਉਹਨਾਂ ਨੂੰ ਜਦੋਂ ਮੈਂ ਪੂਰੀ ਤੇਜ਼ੀ ਦੇ ਨਾਲ ਰੋਪੜ ਲੈ ਕੇ ਗਿਆ, ਰੋਪੜ ਦਾਖਲ ਕਰਵਾਇਆ। ਉੱਥੇ ਜਾ ਕੇ ਉਹਨਾਂ ਨੇ ਆਪਣੇ ਸਰਜੀਤ ਹਸਪੀਟਲ ਮੈਂ ਲੈ ਕੇ ਗਿਆ ਉਹਨਾਂ ਨੂੰ। ਸਰਜੀਤ ਹਸਪੀਟਲ ਲਿਜਾ ਕੇ ਉਹਨਾਂ ਨੂੰ ਉੱਥੇ ਦਾਖਲ ਦੂਖਲ ਕਰਵਾਇਆ ਤੇ ਉਹਨਾਂ ਦੇ ਘਰਦਿਆਂ ਨੂੰ ਇਤਲਾਹ ਦਿੱਤੀ ਵੀ ਜ਼ਿਆਦਾ ਸੀਰੀਅਸ ਨੇ ਬੰਦੇ। ਤਾਂ ਫਿਰ ਉੱਥੋਂ ਉਹਨਾਂ ਨੇ ਜਾਨੂੰ ਉਹਨਾਂ ਨੂੰ ਫਾਈਲ ਫੂਲ ਤਿਆਰ ਕਰਾ ਕੇ ਉਹਨਾਂ ਨੂੰ ਸਾਰਿਆਂ ਨੂੰ ਐਡਮਿਟ ਕਰਵਾਇਆ। ਕਰਵਾ ਕੇ ਉਹਨਾਂ ਨੂੰ ਫਿਰ ਮੈਂ ਜਦ ਤੱਕ ਉਹਨਾਂ ਦੇ ਘਰ ਦੇ ਸਾਰੇ ਪਹੁੰਚ ਚੁੱਕੇ ਸੀ ਉੱਥੇ, ਫਿਰ ਉਹਨਾਂ ਨੂੰ ਸਪੁਰਦ ਕੀਤਾ ਉਹਨਾਂ ਦੇ।
ਕਿੰਨੇ ਜਾਣੇ ਸੀ ਗੱਡੀ ਦੇ ਵਿੱਚ?
ਤੇ ਗੱਡੀ ਦੇ ਵਿੱਚ ਸ਼ਾਇਦ ਚਾਰ ਲੇਡੀ ਸੀ, ਇੱਕ ਲੇਡੀਜ਼ ਕੁਝ ਠੀਕ ਸੀ, ਉਹਨੂੰ ਇੱਥੇ ਛੱਡਤਾ ਸੀ, ਉਹਨੂੰ ਇੱਥੇ ਇੰਦਰਾ ਹਸਪੀਟਲ ਦਾਖਲ ਕਰਵਾਇਆ ਗਿਆ ਤੇ ਬਾਕੀ ਤਿੰਨ ਲੇਡੀਜ਼ ਤੇ ਇੱਕ ਦੋ ਬੱਚੇ, ਇੱਕ ਉਹ ਜਿਹੜਾ ਮੁੰਡਾ ਜਿਹਦੇ ਗਰਦਨ ਤੇ ਜ਼ਿਆਦਾ ਸੱਟ ਸੀ ਉਹਨੂੰ, ਚਾਰ ਤੇ ਦੋ ਬੱਚੇ, ਪੰਜ ਜਣਿਆਂ ਨੂੰ ਮੈਂ ਸਰਜੀਤ ਹਸਪੀਟਲ ਦਾਖਲ ਕਰਵਾਇਆ ਲੈ ਜਾ ਕੇ।
ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਇੱਕ ਗੱਡੀ ਜਿਹੜੀ ਦੂਸਰੀ ਗੱਡੀ ਨਾਲ ਟਕਰਾਇਆ, ਇੱਕ ਗੱਡੀ ਭੌਰਲੇ ਦੀ, ਜਿਹੜਾ ਜ਼ਿਆਦਾ ਇਹ ਜਿਹੜੀ ਲੇਡੀ ਸੀ, ਇਹ ਜਿਹੜੇ ਮੈਂ ਪੇਸ਼ੈਂਟ ਲੈ ਕੇ ਗਿਆ ਉਹ ਭੌਰਲਾ ਵੇਟ ਦੇ ਸੀ ਜਿਨ੍ਹਾਂ ਦਾ ਨੁਕਸਾਨ ਹੋਇਆ। ਦੂਸਰੀ ਗੱਡੀ ਟਾਂਡਾ ਕਾਲੀਆ ਦੀ ਦੱਸੀ ਜਾਂਦੀ ਹੈ ਜੀ।
ਅਹ ਜਿਸ ਤਰ੍ਹਾਂ ਆਪਾਂ ਐਕਸੀਡੈਂਟ ਹੁੰਦਾ ਰੋਡਾਂ ਦੇ, ਲੋਕ ਕਤਰਾਉਂਦੇ ਨੇ ਚੱਕਣ ਲੱਗਿਆ, ਤੁਹਾਨੂੰ ਕਿਸ ਤਰ੍ਹਾਂ ਡਰ ਤੇ ਨਹੀਂ ਲੱਗਾ ਵੀ ਅਹ, ਜੇ ਚੱਕ ਲਿਆ ਕੋਈ ਮੇਰੇ ਤੇ ਕਾਰਵਾਈ ਹੋ ਸਕਦੀ ਹੈ?
ਨਹੀਂ, ਮੈਂ ਇਹ ਸਮਝਦਾ ਵੀ ਦੇਖੋ ਜਿਹੜੀ ਪੰਜਾਬ ਸਰਕਾਰ ਦੀ, ਮਾਨ ਸਰਕਾਰ ਦੀ ਬਹੁਤ ਵੱਡਾ ਸ਼ਲਾਘਾਯੋਗ ਕਦਮ ਸੀ ਉਹ ਫਰਿਸ਼ਤੇ ਯੋਜਨਾ। ਮੈਂ ਪਬਲਿਕ ਨੂੰ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਕਦੇ ਵੀ ਘਬਰਾਓ ਨਾ, ਕਦੇ ਵੀ ਕਿਤੇ ਵੀ ਤੁਹਾਨੂੰ ਇਹੋ ਜਿਹੀ ਦੁਰਘਟਨਾ ਮਿਲਦੀ ਹੈ ਤਾਂ ਤੁਸੀਂ ਪਹਿਲ ਦੇ ਆਧਾਰ ਤੇ ਬਿਨਾਂ ਕਿਸੇ ਡਰ ਤੋਂ, ਸਰਕਾਰ ਤੁਹਾਡੇ ਨਾਲ ਹੈ, ਬਿਨਾਂ ਕਿਸੇ ਡਰ ਤੋਂ ਪਹਿਲਾਂ ਜਿਹੜਾ ਵੀ ਪੇਸ਼ੈਂਟ ਆ ਉਹਨੂੰ ਹਸਪੀਟਲ ਦਾਖਲ ਕਰਾਓ। ਕਿਸੇ ਵੀ ਤਰ੍ਹਾਂ ਦੇ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ, ਕੋਈ ਵੀ ਕਾਰਵਾਈ ਨਹੀਂ, ਤੁਹਾਨੂੰ ਐਪਰੀਸ਼ੀਏਟ ਕੀਤਾ ਜਾਊਗਾ, ਡਰਨ ਦੀ ਲੋੜ ਨਹੀਂ ਹੈਗੀ ਇਸ ਚੀਜ਼ 'ਚ।
ਅਹ ਤੁਹਾਡੇ ਵੱਲੋਂ ਕੋਈ ਪਰਿਵਾਰ ਉਹਨਾਂ ਨੂੰ ਸੂਚਿਤ ਵੀ ਕੀਤਾ ਗਿਆ ਸੀ ਬਾਅਦ 'ਚ?
ਹਾਂ, ਮੈਂ ਉਹਨਾਂ ਦੇ ਪਰਿਵਾਰ ਨੂੰ, ਉਹਦੇ ਲੇਡੀਜ਼ ਨੂੰ ਫੋਨ ਲੈ ਕੇ ਉਹਨਾਂ ਨੂੰ ਦੱਸਿਆ ਵੀ ਅਸੀਂ ਸੁਰਜੀਤ ਹਸਪੀਟਲ ਮੈਂ ਇਹਨਾਂ ਨੂੰ ਲੈ ਕੇ ਚੱਲਿਆ, ਤੇ ਜਦ ਤੱਕ ਮੈਂ ਉਹਨਾਂ ਨੂੰ ਦਾਖਲ ਦੂਖਲ ਕਰਵਾ ਚੁੱਕਿਆ ਸੀ ਸਾਰਾ, ਉਦੋਂ ਬਾਅਦ ਉਹਦੇ ਜਿਹੜੇ ਘਰ ਦੇ ਮੈਂਬਰ ਸੀ ਉਹ ਸਾਰੇ ਪਹੁੰਚ ਗਏ ਸੀ, ਉਹਨਾਂ ਨੂੰ ਸਾਰਾ ਸੰਭਾਲ ਕੇ ਫਿਰ ਮੈਂ ਵਾਪਸ ਆਇਆ।
ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਮੈਂ ਇਹੀ ਦੇਣਾ ਚਾਹੁੰਦਾ, ਜਿਵੇਂ ਮਾਨ ਸਰਕਾਰ ਦੀ ਬਹੁਤ ਵਧੀਆ ਵੈਸੇ ਤਾਂ ਐਸਐਸਐਫ ਜਿਹੜੀ ਇਹਨਾਂ ਨੇ ਸ਼ੁਰੂ ਕੀਤੀ ਆ, ਵੈਸੇ ਕਾਫੀ ਹੱਦ ਤੱਕ ਇਹ ਜਿਹੜੇ ਦੁਰਘਟਨਾ ਦਾ ਬਚਾਅ ਹੋ ਸਕਦਾ, ਹੁਣ ਜਾਨਾਂ ਬਚੀਆਂ ਨੇ ਬਹੁਤ ਜ਼ਿਆਦਾ। ਮਾਨ ਸਰਕਾਰ ਦਾ ਮੈਂ ਬਹੁਤ ਧੰਨਵਾਦ ਕਰਦਾ ਵੀ ਜਿਹੜੀਆਂ ਸਕੀਮਾਂ ਸ਼ੁਰੂ ਕਰੀਆਂ, ਫਰਿਸ਼ਤੇ ਯੋਜਨਾ ਵੀ ਬਹੁਤ ਜ਼ਿਆਦਾ ਵਧੀਆ ਮਾਨ ਸਰਕਾਰ ਦੀ ਸਕੀਮ ਹੈ ਤੇ ਉਹਦੇ ਵਿੱਚ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ ਔਰ ਤੁਹਾਡੀ ਪੂਰੀ ਮਦਦ ਕੀਤੀ ਜਾਊਗੀ, ਤੁਹਾਨੂੰ ਮਾਨ ਸਨਮਾਨ ਵੀ ਦਿੱਤਾ ਜਾਊਗਾ ਸਰਕਾਰ ਵੱਲੋਂ। ਤੁਸੀਂ ਇਸ ਕਦੇ ਵੀ ਕੋਈ ਤੁਹਾਨੂੰ ਲੱਗਦਾ ਤਾਂ ਤੁਸੀਂ ਉਹ ਜ਼ਰੂਰ ਮਦਦ ਕਰਿਆ ਕਰੋ, ਹੈਲਪ ਕਰਿਆ ਕਰੋ ਲੋਕਾਂ ਦੀ, ਡਰਨ ਦੀ ਲੋੜ ਨਹੀਂ ਹੈਗੀ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ।